ਖਬਰ ਭਾਈ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਹੜੇ ਕਿ ਇਸ ਟਾਈਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੀ ਟੀਮ ਵੱਲੋਂ ਉਹਨਾਂ ਦੇ ਇੱਕ ਸੋਸ਼ਲ ਮੀਡੀਆ ਪੇਜ ਦੇ ਉੱਤੇ ਪੋਸਟ ਪਾਈ ਗਈ ਹੈ ਕਿ ਉਹ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਚੋਣ ਲੜਨਗੇ। ਜਿਵੇਂ ਹੀ ਤੁਹਾਨੂੰ ਪਤਾ ਹੈ ਕਿ ਐਮਪੀ ਦੀਆਂ ਚੋਣਾਂ ਦਾ ਦੌਰ ਜਾਰੀ ਹੈ ਤੇ ਸਾਰੀਆਂ ਪਾਰਟੀਆਂ ਆਪਣੇ ਆਪਣੇ ਚੋਣ ਪ੍ਰਚਾਰ ਦੇ ਵਿੱਚ ਜੁੜੀਆਂ ਹੋਈਆਂ ਹਨ। ਇਸ ਨੂੰ ਲੈ ਕੇ ਅੰਮ੍ਰਿਤਪਾਲ ਦੇ ਇੱਕ ਸਮਰਥਕ, ਇੱਕ ਸਿੱਖ ਨੌਜਵਾਨ ਆਪਣੇ ਪੇਜ ਦੇ ਉੱਤੇ ਲਾਈਵ ਹੁੰਦੇ ਨੇ ਤੇ ਅੰਮ੍ਰਿਤਪਾਲ ਦੀ ਸਪੋਰਟ ਕਰਦੇ ਹੋਏ ਦਿਖਾਈ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਆਪਾਂ ਬਹੁਤ ਹੀ ਜ਼ਿਆਦਾ ਪਾਰਟੀਆਂ ਦੇ ਹਰ ਇੱਕ ਲੀਡਰ ਨੂੰ ਦੇਖ ਚੁੱਕੇ ਹਾਂ ਤੇ ਸਾਰਿਆਂ ਵੱਲੋਂ ਕੋਈ ਵੀ ਆਪਣਾ ਕੰਮ ਕਰਕੇ ਰਾਜੀ ਨਹੀਂ ਹੈ ਤੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਲਈ ਕੋਈ ਵੀ ਪਾਰਟੀ ਕੰਮ ਨਹੀਂ ਕਰਦੀ ਤੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੀ ਹੈ ਤੇ ਲੋਕਾਂ ਬਾਰੇ ਨਹੀਂ ਸੋਚਦੀ। ਤੇ ਇੱਕ ਉਹਨਾਂ ਵਿੱਚੋਂ ਹੀ ਅੰਮ੍ਰਿਤਪਾਲ ਹੈ, ਜਿਹਨੂੰ ਕਿ ਆਪਾਂ ਵੋਟ ਪਾਈਏ, ਜਿਤਾਈਏ ਤੇ ਵਿਧਾਨ ਸਭਾ ਦੇ ਵਿੱਚ ਪਹੁੰਚਾਈਏ ਕਿ ਉਹ ਆਪਣੀ ਗੱਲ ਲੈ ਕੇ ਵਿਧਾਨ ਸਭਾ ਦੇ ਵਿੱਚ ਜਾਵੇ ਤੇ ਆਪਣੀਆਂ ਗੱਲਾਂ ਤੇ ਆਪਣੀ ਸਮੱਸਿਆਵਾਂ ਨੂੰ ਵਿਧਾਨ ਸਭਾ ਦੇ ਵਿੱਚ ਰੱਖੇ ਤੇ ਆਪਣੇ ਮਸਲੇ ਹੱਲ ਕਰਾਵੇ। ਤੇ ਉਹਨਾਂ ਦਾ ਹੋਰ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਮੇਰੇ ਭਰਾਓ, ਮੈਂ ਤੁਹਾਡੇ ਮੂਹਰੇ ਇੱਕ ਅਪੀਲ ਲੈ ਕੇ ਆਇਆ ਜੋ ਖਡੂਰ ਸਾਹਿਬ ਦੀ ਸੀਟ ਕੰਨੀਓਂ। ਖਡੂਰ ਸਾਹਿਬ ਦੀ ਸੀਟ ਦੇ ਉੱਤੇ ਹਰੇਕ ਪਾਰਟੀ ਦਾ ਉਮੀਦਵਾਰ ਲੜਦਾ ਵਾ, ਜਿਨ੍ਹਾਂ ਵਿੱਚੋਂ ਸਾਡਾ ਇੱਕ ਵੱਡਾ ਵੀਰ ਅੰਮ੍ਰਿਤਪਾਲ ਸਿੰਘ ਆਜ਼ਾਦ ਲੜ ਰਿਹਾ ਵਾ। ਮੈਂ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਕਰੂੰਗਾ, ਆਪਾਂ ਸਾਰੀਆਂ ਪਾਰਟੀਆਂ ਨੂੰ, ਇਹਨਾਂ ਨੂੰ ਹਰੇਕ ਨੇ ਵੋਟਾਂ ਪਾ ਪਾ ਕਿਸੇ ਨੇ ਐਮਐਲਏ, ਐਮਪੀ ਬਣਾਏ ਹੋਏ ਨੇ। ਮੇਰੇ ਭਰਾਓ, ਸਿਰਫ ਇੱਕ 13 ਸੀਟਾਂ ਤੋਂ ਬਿਨਾਂ ਇੱਕ ਉਹ ਸੀਟ ਆ 13ਵੀਂ, ਉਹ ਸੀਟ ਦੇ ਉੱਤੇ ਅੰਮ੍ਰਿਤਪਾਲ ਨੂੰ ਵੋਟਾਂ ਪਾਓ। ਕੋਈ ਵੀ ਕਿਸੇ ਪਾਰਟੀ ਨੂੰ ਬਾਈਕਾਟ ਕਰੂ ਉੱਥੇ, ਉਹ ਤਾਂ ਕਰੋ ਕਿਸੇ ਮਾਂ ਦਾ ਪੁੱਤ ਜੋ ਸਾਲ ਭਰ ਅੱਗੇ ਜੇਲ੍ਹ 'ਚ ਬੈਠੇ ਨੂੰ ਹੋ ਗਿਆ ਔਰ ਫੇਰ ਪਤਾ ਨਹੀਂ ਕਿੰਨੇ ਸਾਲ ਬੈਠਾ ਰਹੇ। ਜੇ ਸਾਡੀ ਇੱਕ ਵੋਟ ਨਾਲ ਮੇਰੇ ਭਰਾਓ ਬਾਹਰ ਆਉਂਦਾ ਵਾ ਤਾਂ ਸਾਨੂੰ ਕੋਈ ਵੀ ਉਹ ਨਹੀਂ ਹੋਊਗਾ। ਸਾਡਾ ਭਰਾ ਦੇਖੋ, ਮਾਂ ਦਾ ਪੁੱਤ ਜਿਹਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਸਾਡੀ ਇੱਕ ਵੋਟ, ਸਾਡਾ ਇੱਕ ਫੈਸਲਾ ਇੱਕ ਕਿਸੇ ਮਾਂ ਦਾ ਪੁੱਤ ਨੂੰ ਆਪਦੇ ਘਰ ਬੁਲਾ ਸਕਦਾ ਹੈ। ਬਾਅਦ ਚ ਉਹ ਆਪਦਾ ਜਿੱਤ ਕੇ ਸਾਡੇ ਗੁਰੂ ਮਹਾਰਾਜ ਦੇ ਜਿਹੜੇ ਬੇਅਦਬੀਆਂ ਜਾਂ ਕਿੰਨਾ ਕੁਛ ਹੋ ਚੁੱਕਿਆ ਵਾ, ਉਹਦੀ ਖਾਤਰ ਲੜੂਗਾ। ਲੜਨ ਵਾਲਾ ਭਰਾਵੋ ਇੱਥੇ ਕੋਈ ਨਹੀਂ ਰਿਹਾ। ਮੈਂ ਇਹ ਨਹੀਂ ਗੱਲ ਕਹਿੰਦਾ, ਹਰੇਕ ਬੰਦੇ ਦਾ ਅੱਜ ਪੈਸਾ ਕਮਾਉਣਾ ਹੀ ਧੰਦਾ ਹੋ ਚੁੱਕਿਆ ਵਾ, ਕੋਈ ਵੀ ਆ। ਪਰ ਮੇਰੇ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਭਰਾਓ, ਇੱਕ ਵੋਟ ਜ਼ਰੂਰ ਉਹਨੂੰ ਜ਼ਰੂਰ ਪਾਓ। ਮੇਰੇ ਭਰਾਓ, ਮੈਂ ਤੁਹਾਡੇ ਮੂਹਰੇ ਇੱਕ ਅਪੀਲ ਲੈ ਕੇ ਆਇਆ ਜੋ ਖਡੂਰ ਸਾਹਿਬ ਦੀ ਸੀਟ ਕੰਨੀਓਂ। ਖਡੂਰ ਸਾਹਿਬ ਦੀ ਸੀਟ ਦੇ ਉੱਤੇ ਹਰੇਕ ਪਾਰਟੀ ਦਾ ਉਮੀਦਵਾਰ ਲੜਦਾ ਵਾ, ਜਿਨ੍ਹਾਂ ਵਿੱਚੋਂ ਸਾਡਾ ਇੱਕ ਵੱਡਾ ਵੀਰ ਅੰਮ੍ਰਿਤਪਾਲ ਸਿੰਘ ਆਜ਼ਾਦ ਲੜ ਰਿਹਾ ਵਾ।
ਮੈਂ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਕਰੂੰਗਾ, ਆਪਾਂ ਸਾਰੀਆਂ ਪਾਰਟੀਆਂ ਨੂੰ, ਇਹਨਾਂ ਨੂੰ ਹਰੇਕ ਨੇ ਵੋਟਾਂ ਪਾ ਪਾ ਕਿਸੇ ਨੇ ਐਮਐਲਏ, ਐਮਪੀ ਬਣਾਏ ਹੋਏ ਨੇ। ਮੇਰੇ ਭਰਾਓ, ਸਿਰਫ ਇੱਕ 13 ਸੀਟਾਂ ਤੋਂ ਬਿਨਾ ਇੱਕ ਉਹ ਸੀਟ ਆ 13ਵੀਂ, ਉਹ ਸੀਟ ਦੇ ਉੱਤੇ ਅੰਮ੍ਰਿਤਪਾਲ ਨੂੰ ਵੋਟਾਂ ਪਾਓ। ਕੋਈ ਵੀ ਕਿਸੇ ਪਾਰਟੀ ਨੂੰ ਬਾਈਕਾਟ ਕਰੋ ਉੱਥੇ, ਉਹ ਤਾਂ ਕਰੋ ਕਿਸੇ ਮਾਂ ਦਾ ਪੁੱਤ ਜੋ ਸਾਲ ਭਰ ਅੱਗੇ ਜੇਲ੍ਹ 'ਚ ਬੈਠੇ ਨੂੰ ਹੋ ਗਿਆ ਔਰ ਫੇਰ ਪਤਾ ਨਹੀਂ ਕਿੰਨੇ ਸਾਲ ਬੈਠਾ ਰਹੇ। ਜੇ ਸਾਡੀ ਇੱਕ ਵੋਟ ਨਾਲ ਮੇਰੇ ਭਰਾਵੋ ਬਾਹਰ ਆਉਂਦਾ ਵਾ ਤਾਂ ਸਾਨੂੰ ਕੋਈ ਵੀ ਉਹ ਨਹੀਂ ਹੋਊਗਾ। ਸਾਡਾ ਭਰਾ ਦੇਖੋ, ਮਾਂ ਦਾ ਪੁੱਤ ਜਿਹਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਸਾਡੀ ਇੱਕ ਵੋਟ, ਸਾਡਾ ਇੱਕ ਫੈਸਲਾ ਇੱਕ ਕਿਸੇ ਮਾਂ ਦਾ ਪੁੱਤ ਨੂੰ ਆਪਦੇ ਘਰ ਬੁਲਾ ਸਕਦਾ ਹੈ। ਬਾਅਦ ਚ ਉਹ ਆਪਦਾ ਜਿੱਤ ਕੇ ਸਾਡੇ ਗੁਰੂ ਮਹਾਰਾਜ ਦੇ ਜਿਹੜੇ ਬੇਅਦਬੀਆਂ ਜਾਂ ਕਿੰਨਾ ਕੁਛ ਹੋ ਚੁੱਕਿਆ ਵਾ, ਉਹਦੀ ਖਾਤਰ ਲੜੂਗਾ। ਲੜਨ ਵਾਲਾ ਭਰਾਵੋ ਇੱਥੇ ਕੋਈ ਨਹੀਂ ਰਿਹਾ। ਮੈਂ ਇਹ ਨਹੀਂ ਗੱਲ ਕਹਿੰਦਾ, ਹਰੇਕ ਬੰਦੇ ਦਾ ਅੱਜ ਪੈਸਾ ਕਮਾਉਣਾ ਹੀ ਧੰਦਾ ਹੋ ਚੁੱਕਿਆ ਵਾ। ਕੋਈ ਵੀ ਆ, ਪਰ ਮੇਰੇ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਭਰਾਓ, ਇੱਕ ਵੋਟ ਜ਼ਰੂਰ ਉਹਨੂੰ ਜ਼ਰੂਰ ਪਾਓ।